ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel Proud Punjab PB 13 ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਵਿੱਚ ਜੀ ਆਪਾਂ ਤੁਹਾਨੂੰ Santokhsar Gurudwara sahib ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਣੇ ਰਹੋ ਬਲੌਗ ਦੇ ਨਾਲ ਜੀ। ਇਹ Santokhsar Gurudwara sahib Amritsar ਦੇ ਵਿੱਚ ਪੈਂਦਾ ਜੀ, ਤੁਹਾਨੂੰ ਆਪਾਂ ਦਿਖਾਵਾਂਗੇ।
ਹਾਂਜੀ, ਇਹ ਮੇਨ ਗੇਟ ਹੈ ਜੀ ਧੰਨ ਧੰਨ Shri guru arjun dev ji. ਤੇ ਬਾਕੀ ਹੁਣ ਤੁਸੀਂ ਸਾਹਮਣੇ ਸਰੋਵਰ ਵੇਖ ਰਹੇ ਹੋ, ਇਹ ਸਰੋਵਰ ਜੀ ਸੰਤੋਖਸਰ ਸਰੋਵਰ ਆ। ਆਪਾਂ ਤੁਹਾਨੂੰ ਜੀ ਗੁਰਦੁਆਰਾ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ। Amritsar ਦੇ ਵਿੱਚ ਜੀ ਦੋ ਸਰੋਵਰ ਨੇ, ਇੱਕ ਸੰਤੋਖਸਰ ਸਰੋਵਰ ਤੇ ਇੱਕ Amritsar ਸਰੋਵਰ। Amritsar ਸਰੋਵਰ ਦੇ ਤੁਹਾਨੂੰ ਦਰਸ਼ਨ ਕਰਾਤੇ ਤੇ ਹੁਣ ਆਪਾਂ ਤੁਹਾਨੂੰ Santokhsar Gurudwara sahib ਦੇ ਦਰਸ਼ਨ ਕਰਾਵਾਂਗੇ। ਇਤਿਹਾਸ ਪੜ੍ਹਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪਾਊਜ਼ ਕਰਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਪੰਜਵੇਂ ਪਾਤਸ਼ਾਹ Shri guru arjun dev ji ਸਾਹਿਬ ਜੀ ਦੇ। ਜੇ ਅੱਜ ਦਾ ਬਲੌਗ ਵਧੀਆ ਲੱਗਿਆ ਜੀ, ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਚੈਨਲ 'ਤੇ ਪਹਿਲੀ ਵਾਰ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। Thanks for watching.